ਫਿਰੋਜ਼ਪੁਰੀ ਆ ਗਏ ਸਾਡੇ ਫਿਰੋਜ਼ਪੁਰੀਏ। ਬਹੁਤ ਖੁਸ਼ੀ ਹੈ ਤੁਹਾਨੂੰ ਮਿਲ ਕੇ ਭਾਈ ਸਾਹਿਬ।
ਚੰਗੇ ਕਰਮ ਕੀਤੇ ਆ।
ਹਾਂਜੀ, ਸਾਨੂੰ ਬੜੀ ਖੁਸ਼ੀ ਤੁਹਾਨੂੰ ਮਿਲ ਕੇ। ਅਸੀਂ ਤਾਂ ਕਹਿੰਦੇ ਬਸ ਦੁਨੀਆ ਇੱਕ ਹੀ ਆ, ਜੋ ਮਰਜ਼ੀ ਆ, ਕੋਈ ਹੋਰ ਧਰਮ ਕਿਸੇ ਦਾ, ਕੋਈ ਹੋਰ ਰੰਗ ਕਿਸੇ ਦਾ।
ਜਿਹੜੇ ਪਰਿਵਾਰਾਂ ਦੇ ਮਕਾਨ ਬਿਲਕੁਲ ਖਸਤਾ ਹਾਲਤ 'ਚ ਹੋ ਚੁੱਕੇ ਸੀ, ਕਮਾਉਣ ਵਾਲਾ ਜੀ ਪੂਰਾ ਹੋ ਗਿਆ, ਉਹਨਾਂ ਦੇ ਮਕਾਨ ਦੁਬਾਰਾ ਬਣਾਏ ਨੇ। ਜਿਹੜੀਆਂ ਲੇਡੀਜ਼ ਫੀਮੇਲਸ ਪਿੱਛੇ ਰਹਿ ਗਈਆਂ ਸੀ, ਉਹਨਾਂ ਦੇ ਹਸਬੈਂਡ ਨੇ ਸੁਸਾਈਡ ਕਮਿਟ ਕਰ ਲਿਆ ਤੇ ਹੋਰ ਕੋਈ ਐਜੂਕੇਸ਼ਨ ਹੈ ਨਹੀਂ ਗੀ, ਉਹਨਾਂ ਨੂੰ ਫਿਰ ਸੈਲਫ ਹੈਲਪ ਗਰੁੱਪ ਫੋਰਮ ਕਰਕੇ ਉਹਨਾਂ ਦਾ ਇੱਕ ਬੁਟੀਕ ਖੁਲਵਾ ਕੇ ਦਿੱਤਾ।
ਕੋਈ ਸ਼ਹੀਦ ਪਰਿਵਾਰ ਬੈਠਾ ਪਿੰਡ punjab 'ਚ, ਉਹਨੂੰ ਪਤਾ ਸ਼ਹੀਦ ਪਰਿਵਾਰ ਨੂੰ ਭਈ 4500 ਰੁਪਈਆ ਆਟੋਮੈਟਿਕ ਤੁਹਾਨੂੰ ਪੈਨਸ਼ਨ ਮਿਲਣੀ ਮਹੀਨੇ ਦੀ। ਜੋ ਮੈਡੀਕਲ ਲੋੜ ਆ, ਘਰ ਘੁਰ ਬਣਾਉਣੇ, ਉਹ ਵੀ ਬਣਾਵਾਂਗੇ। ਸਾਰਾ ਕੁਛ ਚੱਲ ਰਿਹਾ। ਸਾਰੇ ਪਾਸੇ ਕੋਈ ਗਰੀਬ ਬੈਠਾ punjab ਦੇ ਵਿੱਚ, ਜਿਹੜੇ ਕੋਈ ਬਹੁਤ ਦੁੱਖ ਦੇ ਵਿੱਚ ਸੀਗੇ, ਬਹੁਤ ਦਰਦ ਸੀਗੀ, ਇਲਾਜ ਨਹੀਂ ਕੋਈ ਕਰਾ ਰਿਹਾ। ਖਾਲਸਾ ਵੱਲੋਂ, ਤੁਹਾਡੇ ਵੱਲੋਂ ਗੁਰ ਕਿਰਪਾ ਵੱਲੋਂ ਇਲਾਜ ਹੋਇਆ ਗਿਆ, ਉਹ ਦੁੱਖ ਦਰਦ ਹੋਏ ਦੂਰ ਹੋਏ ਥੋੜ੍ਹੇ ਜਿਹੇ। ਦੁਨੀਆ ਦੇ ਵਿੱਚ ਬੱਚੇ, ਅਸੀਂ ਕਈ ਵਾਰੀ ਨਫ਼ਰਤ ਵਿੱਚ ਪੈ ਜਾਂਦੇ ਭਈ ਬੱਚੇ ਵੀ ਨਫ਼ਰਤ ਕਰਨ ਲੱਗ ਪਏ ਕਿ ਬੱਚੇ ਰਫੂਜੀ ਆ, ਮੁਸਲਮਾਨ ਆ, ਈਸਾਈ ਆ। ਬੱਚਿਆਂ ਨੇ ਤੁਹਾਡਾ ਕੀ ਗਵਾਇਆ ਕਿਸੇ ਦਾ? ਅਸੀਂ ਸੰਗਤ ਦੇਖੋ, ਸਾਡੀ ਸੰਗਤ ਕਿੰਨੀ ਦਿਆਲੂ ਆ, ਸੰਗਤ ਡੋਨੇਸ਼ਨ ਦਿੰਦੀ। ਉਹ ਬੱਚੇ ਨੂੰ ਪਤਾ, ਬੱਚੇ ਨੂੰ ਜਾ ਕੇ ਮਿਲੀਦਾ, ਬੜੇ ਖੁਸ਼ ਹੁੰਦੇ ਵੀ ਸਾਨਾ ਤੁਸੀਂ ਕਰ, ਬਜ਼ੁਰਗ ਬੜੇ ਖੁਸ਼ ਹੁੰਦੇ। ਅੱਜ ਜਿੱਥੇ ਵੀ ਪਹੁੰਚੇ, ਜਿੱਥੇ ਵੀ ਤੁਰੇ ਹੋ, ਜਿਹੜੇ ਰਸਤੇ ਅਸੀਂ ਤੁਰੇ ਹੋ, ਸਾਨੂੰ ਪਤਾ ਉੱਥੇ ਕੰਡੇ ਵੀ ਪੈਣੇ, ਕੰਡੇ ਵੀ ਹੋਣੇ ਰਸਤੇ 'ਚ, ਉੱਥੇ ਮੁਸੀਬਤਾਂ ਵੀ ਹੁੰਦੀਆਂ, ਪਰ ਸਾਨੂੰ ਪਤਾ ਅਸੀਂ ਆਪਣੇ ਲਈ ਕੁਛ ਨਹੀਂ ਕਰ ਰਹੇ, ਉਹ ਨਵੀਆਂ ਪੀੜ੍ਹੀਆਂ ਲਈ ਕਰ ਰਹੇ ਹਾਂ। ਸਾਨੂੰ ਜੋ ਮਰਜ਼ੀ ਪੁੱਛ ਲਓ, punjab ਦੇ ਪ੍ਰੋਜੈਕਟ ਪੁੱਛ ਲਓ, ਬਾਹਰ ਦੁਨੀਆ ਦੇ ਪ੍ਰੋਜੈਕਟ ਪੁੱਛ ਲਓ। ਜੇ ਤੁਹਾਡੀ ਕੋਈ ਮਨ ਕੋਈ ਵੀ ਸਵਾਲ ਆ ਪਈ ਤੁਸੀਂ ਪੁੱਛਣਾ ਚਾਹੁੰਦੇ ਆ, ਸਾਨੂੰ ਖਾਲਸਾ ਬਾਰੇ ਜ਼ਰੂਰ ਪੁੱਛੋ।